ਜਦੋਂ ਮਹਾਰਾਜਾ ਦਲੀਪ ਸਿੰਘ ਇਕੱਲੇ ਪਰਿਵਾਰ ਚੋਂ ਰਹਿ ਗਏ ਸੀ, ਮਹਾਰਾਜਾ ਰਣਜੀਤ ਸਿੰਘ ਜੀ ਦੇ ਪਰਿਵਾਰ ਚੋਂ, ਪੰਜ ਛੇ ਸਾਲ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਨੂੰ ਗੋਰੇ ਆਪਣੇ ਨਾਲ ਵਲਾਇਤ ਲੈ ਗਏ। ਮਹਾਰਾਣੀ ਜਿੰਦ ਕੌਰ ਜੋ ਉਹਨਾਂ ਦੀ ਮਾਂ ਸੀ, ਉਹਨਾਂ ਨੂੰ ਅੱਡ-ਅੱਡ ਕਿਲਿਆਂ ਵਿੱਚ ਕੈਦ ਕੀਤਾ ਗਿਆ। ਉਹ ਇੰਨੇ ਦਲੇਰ ਸੀ, ਅੰਗਰੇਜ਼ਾਂ ਦੀ ਜਿਹਦੇ ਨਾਲ ਕੋਈ ਹੱਥ ਮਿਲਾਉਣਾ, ਜਿਹਦੇ ਕੋਲ ਕੋਈ ਬੈਠਣਾ, ਜਿਹਦੇ ਨਾਲ ਗੱਲ ਕਰਨਾ ਕੋਈ ਪਸੰਦ ਨਹੀਂ ਕਰਦਾ। ਜੇਕਰ ਤੁਸੀਂ ਉਹਦੇ ਕੋਲ ਬੈਠਣ ਦੇ ਵਿੱਚ ਹੀਨ ਭਾਵਨਾ ਨਹੀਂ ਸਮਝਦੇ, ਬਲਕਿ ਉਸ ਨੂੰ ਇਹ ਅਹਿਸਾਸ ਕਰਾ ਦਿੰਦੇ ਹੋ ਕਿ ਭਾਈ ਆਪਾਂ ਇੱਕੋ ਹੀ ਹੈ, ਤੇ ਇਹਦੇ ਨਾਲ ਉਸ ਮਨੁੱਖ ਦੇ ਅੰਦਰ ਵੀ ਉੱਚਾ ਉੱਠਣ ਦਾ ਅਹਿਸਾਸ ਪੈਦਾ ਹੋ ਜਾਂਦਾ। ਤੇ ਗੁਰੂ ਸਾਹਿਬ ਨੇ ਕੀਤਾ ਹੈ ਕਿ ਆਪਾਂ ਅੱਜ ਜਿਸ ਪਰਿਵਾਰ ਕੋਲ ਬੈਠੇ ਹਾਂ, ਮੈਂ ਨਿੱਕੀ ਜਿਹੀ ਗੱਲ ਕਰਕੇ ਇੱਕ ਇਤਿਹਾਸ ਦੀ ਵਾਰਤਾ ਸਾਂਝੀ ਕਰਕੇ ਖਿਮਾ ਦਾ ਜਾਚਕ ਹੋਵਾਂਗਾ। ਇਹ ਪਰਿਵਾਰ ਬਾਬੇ ਫੂਲ ਤੋਂ ਚੱਲਿਆ ਹੋਇਆ ਪਰਿਵਾਰ, ਤੇ ਬਾਬਾ ਫੂਲ ਜੀ ਜਿਸ ਵੇਲੇ ਮਹਾਰਾਜ ਦੇ ਦਰਬਾਰ 'ਚ ਆਏ ਸੀ ਤੇ ਉਹਨਾਂ ਦੇ ਚਾਚਾ ਕਾਲਾ ਜੀ ਨਾਲ ਆਏ ਸੀ, ਤੇ ਉਹ ਗੁਰੂ ਸਾਹਿਬ ਦੇ ਸਾਹਮਣੇ ਖੜੋ ਕੇ ਉਹਨਾਂ ਨੇ ਸੁਭਾਵਿਕ ਆਪਣੇ ਢਿੱਡ ਤੇ ਹੱਥ ਮਾਰਿਆ। ਗੁਰੂ ਜੀ ਪੁੱਛਣ ਲੱਗੇ, ਕਹਿੰਦੇ ਇਹ ਕੀ ਕਹਿੰਦੇ ਆ? ਉਹ ਚਾਚਾ ਕਹਿਣ ਲੱਗਿਆ, ਮਹਾਰਾਜ ਇਹ ਕਹਿੰਦੇ ਆ ਵੀ ਮਾਤਾ ਪਿਤਾ ਤੋਂ ਬਿਨਾਂ ਸਾਡਾ ਗੁਜ਼ਾਰਾ ਕਿਵੇਂ ਹੋਏਗਾ? ਤਾਂ ਸੁਭਾਵਿਕ ਗੁਰੂ ਮਹਾਰਾਜ ਦੀ ਰਸਨਾ ਤੋਂ ਬਚਨ ਆਇਆ ਕਿ ਤੂੰ ਫਿਕਰ ਨਾ ਕਰ, ਇਹਨਾਂ ਦੇ ਤੇ ਸੱਚਮੁੱਚ ਯਮੁਨਾ ਤੱਕ ਦਾ ਰਾਜ ਭਾਗ ਗੁਰੂ ਸਾਹਿਬ ਨੇ ਬਾਬੇ ਫੂਲ ਦੇ ਪਰਿਵਾਰ ਨੂੰ ਦੇ ਦਿੱਤਾ। ਇੰਨੀ ਵੱਡੀ ਧਰਤ ਦੇ ਮਾਲਕ ਬਣਾ ਦਿੱਤਾ। ਬਖਸ਼ਿਸ਼ ਹੈ, ਯਾਨੀ ਗੁਰੂ ਸਾਹਿਬ ਜਿਹਨੂੰ ਚਾਹਣ ਉਹਨੂੰ ਇਹ ਬਖਸ਼ਿਸ਼, ਇਹ ਵਡਿਆਈ ਦੇ ਦਿੰਦੇ ਆ। ਤੇ ਉਸ ਵੇਲੇ ਤੋਂ ਲੈ ਕੇ ਪਰਿਵਾਰ ਵੱਖ-ਵੱਖ ਸ਼ਾਖਾਵਾਂ ਦੇ ਵਿੱਚ ਵੀ ਰਿਹਾ, ਪਰ ਗੁਰੂ ਸਾਹਿਬ ਨਾਲ ਹਮੇਸ਼ਾ ਜੁੜਿਆ ਰਿਹਾ, ਸਤਿਗੁਰੂ ਜੀ ਦੀ ਬਖਸ਼ਿਸ਼ ਨਾਲ ਹਮੇਸ਼ਾ ਜੁੜੇ ਰਹੇ। ਮੈਂ ਉਸ ਦਿਨ ਪਿੰਡ ਵੀ ਇਹ ਗੱਲ ਕੀਤੀ ਸੀ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਤੇ ਉਹਨਾਂ ਦੇ ਸੰਸਕਾਰ ਦੇ ਵਿੱਚ ਬਾਬਾ ਤਿਲੋਕਾ ਜੀ, ਬਾਬਾ ਰਾਮਾ ਜੀ, ਉਹਨਾਂ ਨੇ ਬੜੀ ਵੱਡੀ ਸੇਵਾ ਨਿਭਾਈ। ਤੇ ਇੱਕ ਮੈਂ ਜਿਸ ਘਟਨਾ ਦਾ ਜ਼ਿਕਰ ਕਰਨਾ ਤੁਹਾਡੇ ਨਾਲ, ਇਤਿਹਾਸ ਨੂੰ ਜਿਹਦੇ ਨਾਲ ਕਾਫੀ ਨੇੜਤਾ ਸੀ ਦਲੀਪ ਸਿੰਘ ਕੋਲੇ ਬੈਠਿਆਂ ਬੈਠਿਆਂ ਮਹਾਰਾਜਾ ਦਲੀਪ ਸਿੰਘ ਜੀ ਨੇ ਆਖਿਆ ਕਿ ਮੈਂ ਆਪਣੀ ਮਾਂ ਨੂੰ ਮਿਲਣਾ ਚਾਹੁੰਦਾ।
ਚਲੋ ਮਲਕਾ ਵਿਕਟੋਰੀਆ ਕਹਿਣ ਲੱਗੀ, ਅਸੀਂ ਤੁਹਾਡੀ ਇੱਛਾ ਟਾਲ ਨਹੀਂ ਸਕਦੇ, ਪੂਰੀ ਕਰਾਂਗੇ। ਕਲਕੱਤੇ ਇੱਕ ਹੋਟਲ ਦੇ ਵਿੱਚ, ਹੋਟਲ ਨਹੀਂ ਸੀ, ਇੱਕ ਸ਼ਾਹੀ ਪੈਲੇਸ ਸੀ ਉਹ, ਜਿਹਦੇ ਵਿੱਚ ਉਹਨਾਂ ਦੀ ਮਿਲਣੀ ਤੈਅ ਕੀਤੀ ਗਈ। ਦੱਸਦੇ ਨੇ, ਕਹਿੰਦੇ ਤੇਰਾਂ ਚੌਦਾਂ ਸਾਲਾਂ ਬਾਅਦ ਦਲੀਪ ਸਿੰਘ ਆਪਣੀ ਮਾਂ ਨੂੰ ਮਿਲਣ ਆ ਰਿਹਾ ਤੇ ਉਸ ਵੇਲੇ ਸਾਰੇ ਪ੍ਰਬੰਧ ਕੀਤੇ ਨੇਪਾਲ ਤੋਂ, ਕਾਠਮਾਂਡੂ ਤੋਂ ਮਹਾਰਾਣੀ ਜਿੰਦ ਕੌਰ ਨੂੰ ਸ਼ਾਹੀ ਕੇ ਤੇ ਭਾਰਤ ਦੇ ਬਾਰਡਰ ਤੱਕ ਬੜੀ ਸ਼ਾਨ ਸ਼ੌਕਤ ਨਾਲ ਮਹਾਰਾਣੀ ਜਿੰਦ ਕੌਰ। ਅੱਗਿਓਂ ਅੰਗਰੇਜ਼ ਹਕੂਮਤ ਨੇ ਆਪਣੇ ਸਿਪਾਹੀ ਲਾ ਕੇ, ਆਪਣੀ ਬੱਗੀ ਤੇ ਬਿਠਾ ਕੇ ਉਹਨਾਂ ਨੂੰ ਕਲਕੱਤੇ ਲਿਆਂਦਾ। ਹੁਣ ਕਲਕੱਤੇ ਜਦੋਂ ਇਹ ਮਾਂ ਪੁੱਤ ਮਿਲੇ ਨਾ, ਗਿਆਨੀ ਸੋਹਣ ਸਿੰਘ ਸ਼ੀਤਲ ਲਿਖਦੇ ਕਿ ਉਹਨਾਂ ਨੂੰ ਦੇਖਣਾ ਬਹੁਤ ਘੱਟ ਲੱਗ ਗਿਆ ਸੀ ਉਸ ਵੇਲੇ। ਆਮ ਹੀ ਹੁੰਦਾ ਜਿਹੜਾ ਕੋਈ ਆਪਾਂ ਘਰਾਂ 'ਚ ਰਹਿਣ ਵਾਲੇ ਬੰਦੇ ਆ ਨਾ, ਜਿਹੜਾ ਕੋਈ ਬਹੁਤਾ ਕੰਮ ਕਰਨ ਵਾਲਾ ਬੰਦਾ ਹੋਵੇ ਨਾ, ਉਹਨੂੰ ਆਪਾਂ ਪਹਿਲਾਂ ਬੁਰਾ ਹੋ ਜਾਂਦਾ। ਮਹਾਰਾਣੀ ਜਿੰਦ ਕੌਰ ਪਹਿਲੀ ਔਰਤ ਪਰਿਵਾਰਾਂ ਦੀ ਧੀ ਸੀ, ਸਰਦਾਰਾਂ ਦੇ ਪਰਿਵਾਰ ਤੋਂ ਸੀ। ਵਿਆਹੀ ਮਹਾਰਾਜਾ ਰਣਜੀਤ ਸਿੰਘ ਨਾਲ ਗਈ, ਤਾਂ ਸ਼ਾਹੀ ਠਾਠ ਬਾਠ ਤੋਂ ਇੱਕਦਮ ਤਾਂ ਬਹੁਤ ਕਮਜ਼ੋਰ ਹੋ ਗਈ ਸੀ। ਪੈਦਲ ਬੜਾ ਸਫ਼ਰ ਕੀਤਾ, ਅੱਖਾਂ ਦੀ ਨਿਗਾਹ ਤਾਂ ਖਤਮ ਹੋ ਗਈ ਸੀ। ਇੱਥੇ ਆ ਕੇ ਮਿਲੀ ਤਾਂ ਸ਼ੀਤਲ ਸਾਹਿਬ ਲਿਖਦੇ ਆ, ਕਹਿੰਦੇ ਜਦੋਂ ਆਪਣੇ ਪੁੱਤ ਦੇ ਸਿਰ ਤੇ ਹੱਥ ਫੇਰਿਆ ਨਾ, ਇੱਕਦਮ ਪਿੱਛੇ ਹੋਈ ਤੇ ਕਹਿਣ ਲੱਗੀ ਕਿ ਤੂੰ ਦਲੀਪ ਸਿੰਘ ਨਹੀਂ। ਉਹ ਕਹਿੰਦਾ, ਮੈਂ ਤੇਰਾ ਪੁੱਤਰ ਹਾਂ, ਦਲੀਪ ਸਿੰਘ। ਤਾਂ ਮਹਾਰਾਣੀ ਜਿੰਦ ਕੌਰ ਦਾ ਸ਼ਬਦ ਸੀ ਅੱਗੋਂ ਕਿ ਜੇ ਤੂੰ ਮੇਰਾ ਦਲੀਪ ਹੈ ਨਾ, ਤਾਂ ਯਾਦ ਰੱਖੀਂ, ਜਿਸ ਦਿਨ ਰਣਜੀਤ ਸਿੰਘ ਦੀ
ਹਾਂ ਕਰ ਲਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ
ਹਾਂਜੀ, ਅੱਜ ਮਹਾਰਾਜਾ ਹੀਰਾ ਸਿੰਘ ਜੀ ਦੇ ਨਗਰ ਤੋਂ ਸੰਗਤਾਂ ਪਹੁੰਚੀਆਂ ਨੇ ਹੀਰਾ ਮਹਿਲ ਦੇ ਵਿੱਚ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਦੇ ਇਸ ਪੱਖ ਦੇ ਵਿੱਚ ਕੁਛ ਕੁਛ
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜਿੱਦਾਂ ਮਤਲਬ ਅਸੀਂ ਹਰ ਮਹੀਨੇ ਸਹਿਜ ਪਾਠ ਪਾਉਂਦੇ ਹਾਂ ਹੀਰਾ ਮਹਿਲ।
ਉੱਚੀ ਬੋਲੋ, ਉੱਚੀ ਬੋਲੋ।
ਅਸੀਂ ਹਰ ਮਹੀਨੇ ਹੀਰਾ ਮਹਿਲ ਦੇ ਵਿੱਚ ਸਹਿਜ ਪਾਠ ਪਾਉਂਦੇ ਹਾਂ, ਜਿਸ 'ਚ ਸਾਰੇ ਮਤਲਬ ਮੋਸਟਲੀ ਨਾਭੇ ਦੀ ਸੰਗਤ ਆਉਂਦੀ ਹੈ, ਗਲੀ ਦੀ, ਜਿਨ੍ਹਾਂ ਨੂੰ ਵੀ ਅਸੀਂ ਜਾਣਦੇ ਹਾਂ। ਉਹ ਇੰਨਾ ਸਪੈਸ਼ਲ ਨਹੀਂ ਹੁੰਦਾ ਸੀ, ਉਹ ਹਰ ਮਹੀਨੇ ਹੁੰਦਾ ਸੀਗਾ। ਇਸ ਵਾਰ ਸਾਡੇ ਪਿੰਡ ਬਦਰੁੱਖੇ ਬਡਰੁੱਖੇ ਪਿੰਡ ਤੋਂ, ਜਿਸ 'ਚ ਸਾਡੇ ਪਰਿਵਾਰ ਦੇ ਪਹਿਲੇ ਮਹਾਰਾਜੇ ਮਹਾਰਾਜ ਹੀਰਾ ਸਿੰਘ ਜੀ, ਉਹ ਬਦਰੁੱਖੇ ਪਿੰਡ ਤੋਂ ਸੀਗੇ ਅਤੇ ਉਹ ਪੂਰੀ ਦੀ ਪੂਰੀ ਮਤਲਬ ਜਿਨ੍ਹਾਂ ਨੂੰ ਵੀ ਅਸੀਂ ਜਾਣਦੇ ਹਾਂ ਬਦਰੁੱਖੇ ਪਿੰਡ 'ਚ, ਬਦਰੁੱਖਾ ਪਿੰਡ ਇੱਧਰ ਆਇਆ, ਲੰਗਰ ਛਕ ਰਿਹਾ ਅਤੇ ਅਸੀਂ ਇਹਨਾਂ ਨਾਲ ਸਹਿਜ ਸਹਿਜ ਪਾਠ ਪਾਇਆ ਅਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ।
ਹਾਂਜੀ ਮਹਾਰਾਣੀ ਸਾਹਿਬ, ਅੱਜ ਜੋ ਪਿੰਡ ਬਡਰੁੱਖਾਂ ਤੋਂ ਸੰਗਤ ਆਈ ਹੈ ਮਹਾਰਾਜਾ ਹੀਰਾ ਸਿੰਘ ਜੀ ਦੇ ਨਗਰ ਤੋਂ, ਕਿਸ ਤਰ੍ਹਾਂ ਦੇਖ ਰਹੇ ਹੋ, ਕਿੱਦਾਂ ਮਹਿਸੂਸ ਹੋ ਰਿਹਾ ਉਹਦੇ ਬਾਰੇ ਕੁਛ?
वाहिगुरु जी का खालसा, वाहिगुरु जी की फ़तेह। बहुत खुशी महसूस हो रही है कि आज बदरूखा से महाराज हीरा सिंह जी के पिंड से यहाँ पे संगत आई है और मुझे पक्का है कि महाराज हीरा सिंह जी को भी बहुत अच्छा लग रहा होगा कि उनके पिंड के इतने सालों बाद कोई संगत हीरा महल आई है, महाराज हीरा सिंह जी के महल। तो सबका आने का बहुत बहुत धन्यवाद, बहुत बहुत खुशी है
ਇਹ ਸੰਗਤ ਦੁਬਾਰਾ ਹੀਰਾ ਮਹਿਲ ਦੇ ਵਿੱਚ ਜੁੜਨ ਲੱਗੀ ਜੀ, ਇਹ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
जी। बस अब और तो क्या कहें संगत को कि बहुत बहुत welcome और ऐसे हमेशा आते रहें। महाराज हीरा सिंह जी का महल है, अपना महल समझें, कभी भी यहाँ आ सकते हैं, यही कहना चाहती हूँ। धन्यवाद जी। वाहिगुरु जी का खालसा, वाहिगुरु जी की।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਆਖਿਆ ਜੀ, ਅੱਜ ਸਾਡੇ ਬਡਰੁੱਖਾਂ ਪਿੰਡ ਦੀ ਸੰਗਤ ਹੀਰਾ ਮਹਿਲ ਨਾਭਾ 'ਚ ਪਹੁੰਚੀ ਹੋਈ ਆ ਅਤੇ ਸਾਨੂੰ ਬੜੀ ਖੁਸ਼ੀ ਹੋਈ ਹੈ ਜਿਸ ਵਕਤ ਕੁੰਵਰ ਅਭਿਉਦੈ ਪ੍ਰਤਾਪ ਸਿੰਘ ਜੀ ਨੇ ਬੋਲਦਿਆਂ ਇਹ ਆਖਿਆ ਸੀ ਕਿ ਮੇਰੇ ਪਿੰਡ ਬਡਰੁੱਖਾਂ ਤੋਂ, ਉਹ ਸਾਡੇ ਲਈ ਬਹੁਤ ਵੱਡੀ ਇੱਕ ਮਾਣ ਵਾਲੀ ਗੱਲ ਸੀ ਕਿ ਉਹ ਅੱਜ ਵੀ ਆਪਣੇ ਆਪ ਨੂੰ ਬਡਰੁੱਖਾਂ ਪਿੰਡ ਦੇ ਹੀ ਸਮਝਦੇ ਆ। ਅਤੇ ਇਹ ਨਾਭਾ ਰਿਆਸਤ ਦੇ ਮਹਾਰਾਜਾ ਸਾਹਿਬ ਇੱਥੇ ਜਿਨ੍ਹਾਂ ਨੇ ਬਹੁਤ ਸੋਹਣਾ ਆਪਣਾ ਕਾਰਜਕਾਲ ਚਲਾਇਆ ਅਤੇ ਸਿੱਖੀ ਸਿਧਾਂਤਾਂ ਨਾਲ ਜੁੜੇ ਹੋਏ ਸਨ, ਅਤੇ ਸਾਨੂੰ ਸਾਰੇ ਨਗਰ ਨੂੰ ਇੱਥੇ ਆ ਕੇ ਬਹੁਤ ਮਾਣ ਵੀ ਹੈ ਅਤੇ ਬਹੁਤ ਖੁਸ਼ੀ ਵੀ ਹੈ ਜੀ।
ਹੋਰ ਮਤਲਬ ਤੁਹਾਡੇ ਨਗਰ ਦੇ ਵਾਸਤੇ ਕੋਈ ਸਪੈਸ਼ਲ ਇਸ ਰਿਆਸਤ ਵੱਲੋਂ ਕੋਈ ਕਾਰਜ ਕੀਤੇ ਗਏ ਹੋਣ?
ਆ ਅਸੀਂ ਆਪਣੇ ਨਗਰ ਦੇ ਵਿੱਚ ਸਮੇਂ-ਸਮੇਂ ਦੇ ਉੱਪਰ ਸਮਾਗਮ ਕਰਦੇ ਹੁੰਦੇ ਹਾਂ ਜੀ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀਆਂ ਦਾ ਜਨਮ ਸਥਾਨ ਵੀ ਬਡਰੁੱਖਾਂ ਹੈਗਾ ਅਤੇ ਅਸੀਂ ਉਹਨਾਂ ਦਾ ਜਨਮ ਦਿਹਾੜਾ ਵੀ ਮਨਾਉਂਦੇ ਹੁੰਦੇ ਹਾਂ ਅਤੇ ਮਹਾਰਾਜਾ ਹੀਰਾ ਸਿੰਘ ਜੀ ਨਾਭਾ ਦਾ ਜਨਮ ਦਿਹਾੜਾ ਹਰ ਸਾਲ ਉੱਥੇ ਮਨਾਉਂਦੇ ਹਾਂ ਅਤੇ ਬਾਕਾਇਦਾ ਨਾਭਾ ਸ਼ਾਹੀ ਪਰਿਵਾਰ ਬਡਰੁੱਖਾਂ ਜਾਂਦਾ ਹੁੰਦਾ। ਅਤੇ ਇਹਦੇ ਨਾਲ ਹੀ ਜਨਰਲ ਹਰਬਖਸ਼ ਸਿੰਘ ਜੀ, ਜਿਹੜੇ ਬਹੁਤ ਵੱਡੇ ਫੌਜ ਦੇ ਯੋਧੇ ਹੋਏ ਨੇ, ਜਿਨ੍ਹਾਂ ਕਰਕੇ ਅੱਜ ਪੰਜਾਬ ਅਤੇ ਕਸ਼ਮੀਰ ਜਿਹੜਾ ਹੈਗਾ ਉਹ ਭਾਰਤ ਦਾ ਹਿੱਸਾ ਆ, ਅਤੇ ਉਹਨਾਂ ਦੀ ਜਨਮ ਭੂਮੀ ਵੀ ਬਡਰੁੱਖਾਂ ਪਿੰਡ ਹੈਗਾ ਆ ਅਤੇ ਅਸੀਂ ਉਹਨਾਂ ਦੇ ਦਿਨ ਵੀ ਮਨਾਉਂਦੇ ਹੁੰਦੇ ਹਾਂ ਸਮੇਂ-ਸਮੇਂ 'ਤੇ। ਅਤੇ ਹਰ ਸਮੇਂ ਸਾਨੂੰ ਨਾਭਾ ਸ਼ਾਹੀ ਪਰਿਵਾਰ ਦੇ ਵੱਲੋਂ ਭਰਪੂਰ ਸਹਿਯੋਗ ਮਿਲਦਾ, ਬਹੁਤ ਪਿਆਰ ਅਤੇ ਸਤਿਕਾਰ ਮਿਲਦਾ ਜੀ।